ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਸਾਰੇ ਸਾਹਮਣੇ ਬੈਠੇ ਮੇਰੇ ਵੀਰ, ਬਜ਼ੁਰਗ, ਨੌਜਵਾਨ ਸਾਥੀ, ਮੇਰੀਆਂ ਮਾਤਾਵਾਂ, ਭੈਣਾਂ, ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਬਹੁਤ ਜ਼ਿਆਦਾ ਮੈਂ ਬੋਲਣਾ ਨਹੀਂ, ਮੈਂ ਤਾਂ ਸਿਰਫ ਇੱਕੋ ਹੀ ਗੱਲ ਕਰਨਾ ਚਾਹੁੰਦਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਕੰਮ ਦੇ ਇੰਨੇ ਜ਼ੋਰ ਹੋਣ ਦੇ ਬਾਵਜੂਦ ਸਮੇਂ ਚੋਂ ਸਮਾਂ ਕੱਢ ਕੇ ਆਏ ਹੋ। ਅੱਜ ਦੀ ਮੀਟਿੰਗ ਦਾ ਮਕਸਦ ਜਾਂ ਕੋਈ ਇਹ ਮੀਟਿੰਗ ਨਹੀਂ ਸੀ ਸੱਦੀ, ਬਲਕਿ ਸਿਰਫ ਇਸ ਕਰਕੇ ਤੁਹਾਨੂੰ ਸੁਨੇਹੇ ਲੱਗੇ ਸੀਗੇ ਵੀ ਬਹੁਤ ਸਾਡੇ ਜਿਹੜੇ ਆਗੂ ਤੇ ਵਰਕਰ ਨੇ, ਉਹਨਾਂ ਦੀ ਭਾਵਨਾ ਸੀ ਵੀ ਅਸੀਂ ਢੀਂਡਸਾ ਸਾਹਿਬ ਨੂੰ ਮਿਲਣਾ ਚਾਹੁੰਦੇ ਹਾਂ। ਤੇ ਅਸੀਂ ਸੋਚਿਆ ਵੀ ਕਈ ਢੀਂਡਸਾ ਸਾਹਿਬ ਜ਼ਿਆਦਾ ਸਮਾਂ ਚੰਡੀਗੜ੍ਹ ਸੀ, ਵੀ ਉਹਨਾਂ ਨੂੰ ਉੱਥੇ ਤੁਸੀਂ ਜਾਓਗੇ, ਵੀ ਅੱਜ ਢੀਂਡਸਾ ਸਾਹਿਬ ਇੱਥੇ ਆ ਕੇ ਤੁਹਾਨੂੰ ਮਿਲ ਵੀ ਲੈਣਗੇ ਤੇ ਤੁਹਾਡੇ ਨਾਲ ਜੋ ਤੁਸੀਂ ਗੱਲਾਂ ਕਰਨਾ ਚਾਹੁੰਦੇ ਹੋ, ਉਹ ਵੀ ਸਾਂਝੀਆਂ ਕਰ ਲੈਣਗੇ। ਸੋ ਮੈਂ ਤੁਹਾਡਾ ਧੰਨਵਾਦ ਕਰਦਾ। ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ ਵੀ ਜੋ ਵੀ ਤੁਸੀਂ ਸੰਗਤ ਨੇ ਸਾਨੂੰ ਮਾਣ ਸਤਿਕਾਰ ਦਿੱਤਾ ਹੈ, ਤੁਸੀਂ ਹਮੇਸ਼ਾ ਸਾਡੀ ਪਿੱਠ ਤੇ ਖੜੇ ਹੋ। ਅਸੀਂ ਕਦੇ ਤੁਹਾਡੀ ਦੇਣ ਨਹੀਂ ਦੇ ਸਕਦੇ ਤੇ ਤੁਹਾਡੇ ਬਿਨਾਂ ਅਸੀਂ ਕੁਝ ਵੀ ਨਹੀਂ। ਜੇ ਐਡਾ ਪਿਆਰ ਸਤਿਕਾਰ ਤੁਹਾਡਾ ਸਾਨੂੰ ਮਿਲਿਆ ਹੈ, ਅਸੀਂ ਹਮੇਸ਼ਾ ਤੁਹਾਡੇ ਚਰਨਾਂ ਦੀ ਧੂੜ ਬਣ ਕੇ ਤੁਹਾਡੀ ਜਿੰਨੀ ਕੁ ਵੀ ਸੇਵਾ ਕਰ ਸਕਦੇ ਹਾਂ, ਉਹ ਹਮੇਸ਼ਾ ਕਰਦੇ ਰਹਾਂਗੇ। ਇਹ ਮੈਂ ਤੁਹਾਨੂੰ ਜਿਹੜਾ ਆਪਦੇ ਪੂਰਨ ਤੌਰ ਤੇ ਵਿਸ਼ਵਾਸ ਵੀ ਦਵਾ ਸਕਦਾ ਤੇ ਨਾਲੇ ਇਹ ਜੋ ਫੈਸਲਾ ਲਿਆ ਗਿਆ, ਉਹ ਸਿਰਫ ਇੱਕੋ ਹੀ ਸੋਚ ਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਰਜਰ ਕੀਤਾ ਸੀ ਵੀ ਆਪਾਂ ਪੰਥ ਨੂੰ ਮਜ਼ਬੂਤ ਕਰਨਾ ਹੈ। ਪੰਥਕ ਸ਼ਕਤੀ ਖਿੰਡੇ ਨਾ, ਪੰਥ ਮਜ਼ਬੂਤ ਹੋਵੇ ਤਾਂ ਹੀ ਪੰਜਾਬ ਨੂੰ ਆਪਾਂ ਤਗੜਾ ਕਰ ਸਕਦੇ ਹਾਂ। ਪਰ ਜੋ ਕੁਝ ਹੋਇਆ ਉਹ ਤੁਹਾਡੇ ਸਾਹਮਣੇ, ਮੈਂ ਉਹਦੇ ਵਿੱਚ ਜਾਣਾ ਨਹੀਂ ਚਾਹੁੰਦਾ, ਕਿਉਂਕਿ ਇਹਦੇ ਨਾਲ ਜੇ ਕੋਈ ਕਈ ਵਾਰ ਆਪਾਂ ਗੱਲ ਕਰ ਲੈਣੇ, ਉਹਦੇ ਨਾਲ ਪਾਰਟੀ ਕਮਜ਼ੋਰ ਹੁੰਦੀ ਹੈ, ਦੂਜੀਆਂ ਪਾਰਟੀਆਂ ਨੂੰ ਮੌਕਾ ਮਿਲ ਜਾਂਦਾ ਹੈ। ਤੋ ਐਸਾ ਕੋਈ ਵੀ ਕੰਮ ਅਸੀਂ ਨਹੀਂ ਕਰਨਾ ਚਾਹੁੰਦੇ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਵੇ, ਕਿਉਂਕਿ ਐਸੇ ਦੌਰ ਦੇ ਵਿੱਚੋਂ, ਇਲੈਕਸ਼ਨ ਦੇ ਵਿੱਚੋਂ ਅਕਾਲੀ ਦਲ ਲੰਘ ਰਿਹਾ ਹੈ। ਕੱਲ ਨੂੰ ਜੋ ਕਿਸੇ ਨੇ ਕੀਤਾ ਉਹਦੀ ਮਰਜ਼ੀ, ਪਰ ਅਸੀਂ ਅੱਜ ਵੀ ਉਸ ਸੋਚ ਤੇ ਖੜੇ ਹਾਂ ਜਿਹੜੀ ਨੂੰ ਲੈ ਕੇ ਅਸੀਂ ਇਕੱਠੇ ਹੋਏ ਸੀ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਮਜ਼ਬੂਤ ਕਰੀਏ।
ਅਸੀਂ ਜਦ ਤੁਹਾਡੇ ਸਾਰਿਆਂ ਦੇ ਨਾਲ ਤੁਹਾਡੀਆਂ ਪਹਿਲੇ ਦਿਨੋਂ ਹੀ ਭਾਵਨਾ ਸਾਰਿਆਂ ਦੀ, ਅਸੀਂ ਬਹੁਤ ਕੁਝ, ਕਿਉਂਕਿ ਜਿਹੜਾ ਵਰਕਰ ਹੁੰਦਾ ਹੈ, ਉਹਨੂੰ ਸਾਡੇ ਨਾਲੋਂ ਵੀ ਵੱਧ ਦੁੱਖ ਹੋਇਆ, ਇਸ 'ਚ ਕੋਈ ਦੋ ਰਾਏ ਨਹੀਂ। ਪਰ ਗੱਲ ਇਹ ਹੈ ਵੀ ਕਈ ਵਾਰ ਆਪਾਂ ਭਾਵਨਾ ਦੇ ਵਿੱਚ ਬਹਿ ਕੇ ਕਈ ਵਾਰ ਐਸਾ ਫੈਸਲਾ, ਕਿਉਂਕਿ ਅਕਾਲੀ ਦਲ ਨੇ, ਆਪਾਂ ਸਾਰੇ ਅਕਾਲੀ ਦਲ ਕਰਕੇ ਹਾਂ, ਇਸ 'ਚ ਵੀ ਕੋਈ ਦੋ ਰਾਏ ਨਹੀਂ। ਸੋ ਇਸ ਲਈ ਸਾਰਿਆਂ ਨੇ, ਅਸੀਂ ਜਦ ਮੀਟਿੰਗ ਕੀਤੀ ਸੀ ਚੰਡੀਗੜ੍ਹ, ਉਹਨਾਂ ਦੇ ਵਿੱਚ ਵੀ ਬਹੁਤ ਨੇ ਬਹੁਤ ਗੱਲਾਂ ਕਹੀਆਂ, ਪਰ ਫਿਰ ਆਖਿਰ ਇਹੀ ਫੈਸਲਾ ਲਿਆ ਵੀ ਚਲੋ ਆਪਾਂ ਨੂੰ ਜੋ ਕੁਝ ਹੋਇਆ ਠੀਕ ਹੈ, ਸ਼ਾਇਦ ਪਰਮਾਤਮਾ ਨੂੰ ਇਹੀ ਮਨਜ਼ੂਰ ਸੀ, ਪਰ ਆਪਾਂ ਘਰੇ ਬੈਠੇ ਆ। ਆਪਦੀ ਜਿਹੜੀ ਪੰਥ ਪ੍ਰਸਤੀ, ਸਾਨੂੰ ਕਿਸੇ ਨੂੰ ਸਬੂਤ ਦੇਣ ਦੀ ਲੋੜ ਨਹੀਂ, ਸਾਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਅਸੀਂ ਆਪਦੇ ਘਰ ਬੈਠ ਕੇ ਇੱਜ਼ਤ ਦੇ ਨਾਲ ਅਸੀਂ ਆਪਦੇ ਘਰੇ ਬੈਠੇ ਆ। ਸਾਨੂੰ ਕੋਈ ਕਿਸੇ ਤੋਂ ਕੋਈ ਨਾ ਤਾਂ ਸਾਨੂੰ ਕੋਈ ਬਾਹਲੀ ਆਸ ਰੱਖਣੀ ਹੈ ਵੀ ਸਾਨੂੰ ਕੋਈ ਕੁਝ ਦੇਵੇ, ਤੇ ਨਾ ਹੀ ਅਸੀਂ ਕੋਈ ਐਸਾ ਚਾਹੁੰਦੇ ਆ ਵੀ ਕੋਈ ਕਿਸੇ ਦਾ ਇਹਨਾਂ ਹਾਲਾਤਾਂ ਦੇ ਵਿੱਚ ਪਾਰਟੀ ਦਾ ਨੁਕਸਾਨ ਹੋਵੇ। ਸੋ ਸਭ ਦੀ ਰਾਏ ਮੁਤਾਬਕ ਉਸ ਤੋਂ ਬਾਅਦ ਤੁਸੀਂ ਦੇਖਿਆ, ਨਾ ਤਾਂ ਕੋਈ ਅਸੀਂ ਬਿਆਨ ਦਿੱਤਾ ਹੈ, ਨਾ ਹੀ ਕੋਈ ਆਪਣੀ ਕੋਈ ਪਬਲਿਕ ਤੌਰ ਤੇ ਆਪਾਂ ਕੋਈ ਕਿਸੇ ਵਿੱਚ ਵਿਚਰੇ ਆ। ਅਸੀਂ ਸਿਰਫ ਆਪਣੇ ਘਰੇ ਬੈਠੇ ਤੁਹਾਨੂੰ ਸਾਰਿਆਂ ਨੂੰ, ਜਿਹੜੇ ਵੀ ਜਦ ਆਏ ਹੋ, ਤੁਹਾਡੇ ਨਾਲ ਹਮੇਸ਼ਾ ਕਾਮਨਾ ਕੀਤੀ ਹੈ ਤੇ ਕਾਮਨਾ ਕਰਦੇ ਰਹਾਂਗੇ। ਮੈਂ ਜੇ ਕਿਸੇ ਨੇ ਵੀ ਕੋਈ ਆਪਦੀ ਗੱਲ ਰੱਖਣੀ ਹੈ, ਕੋਈ ਗੱਲ ਕਰਨਾ ਚਾਹੁੰਦਾ ਹੈ, ਆ ਕੇ ਤੁਸੀਂ, ਢੀਂਡਸਾ ਸਾਹਿਬ ਵੀ ਬੈਠਣਗੇ, ਮੈਂ ਵੀ ਬੈਠਾ, ਆਪਦੀ ਗੱਲ ਕਰ ਸਕਦੇ ਹੋ। ਉਸੇ ਵਾਸਤੇ ਮੀਟਿੰਗ ਜਿਹੜਾ ਅੱਜ ਆਪਾਂ ਤੁਸੀਂ ਸਾਰਿਆਂ ਨੂੰ ਸੱਦਿਆ ਸੀ। ਸੋ ਮੈਂ ਤਾਂ ਇਹੀ ਅੱਜ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਸਾਰਿਆਂ ਨੇ ਸਮੇਂ ਚੋਂ ਸਮਾਂ ਕੱਢਿਆ ਤੇ ਅੱਜ ਕਿਉਂਕਿ ਤੁਹਾਡੇ ਨਾਲ ਹੀ ਸਾਨੂੰ ਹੌਸਲਾ ਮਿਲਦਾ ਹੈ, ਕਿਉਂਕਿ ਬੜੀ ਜਦ ਇਹਨਾਂ ਦੌਰਾਂ ਵਿੱਚੋਂ ਸਿਆਸੀ ਤੌਰ ਤੇ ਬੰਦਾ ਲੰਘਦਾ ਤਾਂ ਬੜੀ ਮਾਯੂਸੀ ਜ਼ਰੂਰ ਹੁੰਦੀ ਹੈ ਹਰ ਵਿਅਕਤੀ ਨੂੰ, ਪਰ ਗੱਲ ਹੈ ਵੀ ਤਾਕਤ ਬੰਦੇ ਨੂੰ ਆਪਦੇ ਸਾਥੀਆਂ ਤੋਂ ਮਿਲਦੀ ਹੈ। ਸਾਨੂੰ ਤੁਹਾਨੂੰ ਦੇਖ ਕੇ, ਤੁਹਾਨੂੰ ਮਿਲ ਕੇ, ਤੁਹਾਡੇ ਵਿੱਚ ਬੈਠ ਕੇ ਸਾਨੂੰ ਬਹੁਤ ਵੱਡੀ ਤਾਕਤ ਤੇ ਹੌਸਲਾ ਮਿਲਦਾ ਹੈ ਤੇ ਅੱਜ ਤੁਹਾਨੂੰ ਦੇਖ ਕੇ ਅਸੀਂ ਦੁੱਗਣੇ ਹੋ ਗਏ।
ਬੋਲੇ ਸੋ ਨਿਹਾਲ।
ਬਾਕੀ ਸਾਨੂੰ ਕਿਸੇ ਨਾਲ ਕੋਈ ਗਿਲਾ ਨਹੀਂ। ਜਿਹਨੇ ਜੋ ਕੀਤਾ ਸ਼ਾਇਦ ਉਹਨੂੰ ਚੰਗਾ ਲੱਗਿਆ, ਚੰਗਾ ਭਾਇਆ, ਉਹਨਾਂ ਨੂੰ ਮੁਬਾਰਕ। ਸੋ ਬਹੁਤ ਬਹੁਤ ਸਾਰੀ ਆਈ ਸੰਗਤ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਜੇ ਕੋਈ ਗੱਲ ਮੈਥੋਂ ਕੋਈ ਐਸੀ ਨਿਕਲ ਗਈ ਹੋ ਗਈ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਫੇਰ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਗਰਗ ਕਿ ਉਹ ਸੰਬੋਧਨ ਕਰਨ। ਉਸ ਤੋਂ ਪਹਿਲਾਂ ਪਹੁੰਚ ਗਏ ਨੇ, ਉਹ ਆਪਣੀ ਸੀਟ ਤੇ ਬਿਰਾਜਮਾਨ ਹੋਣ ਲੱਗੇ ਨੇ। ਆਓ ਇੱਕ ਜੈਕਾਰਾ ਫੇਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਬੋਲੇ।
ਟੈਂਟ ਤੇ ਛਾਂ ਤੇ ਆ ਕੇ ਖੜਨ ਦੀ ਕਿਰਪਾਲਤਾ ਕਰੋ ਜੀ। ਸਾਰੇ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਹਨੀ ਸੰਗਤ ਪਿੱਛੇ ਧੁੱਪ 'ਚ ਖੜਨ ਦੀ ਬਜਾਏ ਪਿੱਛੇ ਟੈਂਟ ਦੇ ਵਿੱਚ ਛਾਂ, ਬੇਨਤੀ ਹੈ ਕਿ ਥੋੜਾ ਜਿਹਾ ਲਓ ਜੀ, ਆਓ ਜਾਓ।
ਆਪਣੀਆਂ ਭੈਣਾਂ ਨੂੰ ਕਿ ਢੀਂਡਸਾ ਸਾਹਿਬ ਨੂੰ ਮਿਲਣ ਤੋਂ ਉਪਰੰਤ ਸਾਰੇ ਆਪੋ ਆਪਣੇ ਸਥਾਨ ਤੇ ਬੈਠ ਜਾਣ ਜਾਂ ਜਿੱਥੇ।
ਕਿ ਅੱਜ ਮੈਂ ਪਹਿਲਾਂ ਜਿਹੜੇ ਲੀਡਰ ਟਾਈਪ ਸੀਗੇ, ਅਸੀਂ ਉੱਥੇ ਇਕੱਠੇ ਹੋ ਗਏ ਸੀ। ਉਸ ਤੋਂ ਬਾਅਦ ਮੇਰਾ ਮਨਸ਼ਾ ਸੀ ਕਿ ਜਿਹੜੇ ਜ਼ਿਲ੍ਹੇ ਦੇ ਵਰਕਰ ਨੇ ਉਹਨਾਂ ਨੂੰ ਮਿਲਿਆ ਜਾਏ ਤੇ ਉਹਨਾਂ ਦਾ ਵਿਊ ਲਿਆ ਜਾਏ, ਕਿਉਂਕਿ ਅਸਲੀ ਵੋਟ ਤਾਂ ਉਹਨਾਂ ਦੀ ਹੈ। ਉਹ ਇਸ ਕਰਕੇ ਉਹਨਾਂ ਦਾ ਅੱਜ ਵਿਊ ਲੈਣ ਲਈ ਅਸੀਂ ਅੱਜ ਇਕੱਠੇ ਹੋਏ ਸੀ। ਉਹਨਾਂ ਦੇ ਵਿਊ ਲਏ ਨੇ।
ਹੂੰ
ਬਹੁਤਿਆਂ ਦਾ ਹੁੰਦਾ ਵਿਊ ਇਹੀ ਹੁੰਦਾ ਕਿ ਨਹੀਂ ਜੀ, ਆਪਾਂ ਕੋਈ ਹੋਰ ਚੀਜ਼ ਤਾਂ ਮੈਂ ਨਹੀਂ, ਅਕਾਲੀ ਹਾਂ, ਅਕਾਲੀ ਰਹਿਣਾ ਹੈ, ਕੋਈ ਗੱਲ ਨਹੀਂ।
ਹੂੰ ਹੂੰ
ਜੇ ਸਾਡੀ ਕੋਈ ਨਹੀਂ ਹੋਈ ਤਾਂ ਫਿਰ ਕੋਈ ਗੱਲ ਨਹੀਂ, ਪਰਮਾਤਮਾ ਦੇ ਹੱਥ ਹੈ ਸਾਰਾ ਕੁਛ। ਇਸ ਕਰਕੇ ਉਹਨਾਂ ਨੇ ਕਿਹਾ, ਉਹਨਾਂ ਨੇ ਇੱਕ ਹੋਰ ਵੀ ਕਿਹਾ ਵੀ ਕਈ ਵਾਰੀ ਸਾਡੇ ਕੋਲ ਮੈਸੇਜ ਆਏ ਕਿ ਉਹ ਬਦਲਣਾ ਚਾਹੁੰਦੇ ਟਿਕਟ, ਤੁਹਾਨੂੰ ਦੇਣਾ। ਮੈਂ ਕਿਹਾ ਨਹੀਂ, ਅਸੀਂ ਮੁੜ ਕੇ ਟਿਕਟ ਨਹੀਂ ਲੈਣਾ ਕੋਈ ਵੀ, ਅਸੀਂ ਕਿਸੇ ਕਿਸਮ ਦੀ ਲੜਾਈ ਨਹੀਂ ਲੜਨੀ।
ਹੂੰ ਹੂੰ ਮਤਲਬ ਕਿ ਅੱਗੇ ਵਿਧਾਨ ਸਭਾ ਵੀ ਨਹੀਂ ਲੈਣਾ ਕੋਈ ਵੀ ਤਾਂ?
ਨਹੀਂ, ਵਿਧਾਨ ਸਭਾ ਤਾਂ ਆਊਗੀ ਅੱਜ 2 ਸਾਲ ਨੂੰ, 3 ਸਾਲ ਪਏ ਨੇ।
ਹੂੰ
ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ।
ਹੂੰ
ਕਿਹਦੇ ਵੱਲੋਂ ਮੈਸੇਜ ਲਗਾਇਆ ਗਿਆ ਸੀ ਜੀ ਟਿਕਟ ਬਦਲਣ ਬਾਰੇ? ਤੁਹਾਨੂੰ ਪਾਰਟੀ ਵੱਲੋਂ ਮੈਸੇਜ ਲੱਗਿਆ ਸੀ?
ਨਹੀਂ, ਪਾਰਟੀ ਕੋਈ ਬੰਦੇ ਆਏ ਸੀਗੇ, ਮੈਂ ਹੁਣ ਇਹ ਕਿ ਤੁਹਾਨੂੰ ਕੀ ਦੱਸਾਂ।
ਹੂੰ
ਢੀਂਡਸਾ ਸਾਹਿਬ, ਹੁਣ ਜਿਹੜਾ
ਪਰ ਹੁਣ ਝੁੰਦਾ ਸਾਹਿਬ ਨਾਲ ਚੱਲਿਆ ਜਾਊਗਾ ਜੀ, ਇਹ ਗੱਲ ਤੇ ਫੈਸਲਾ ਹੋਇਆ, ਨਾਲ ਚੱਲੋਗੇ ਸਟੇਜਾਂ ਤੇ ਉੱਪਰ ਦੇਖਣਗੇ ਪਰਮਿੰਦਰ ਜੀ?
ਇਹ ਤਾਂ ਹੁਣ ਵਕਤ ਦੱਸੂਗਾ ਜੀ। ਮੈਂ ਕਿਵੇਂ ਕਹਤਾ ਵਰਕਰਾਂ ਨੂੰ, ਮੈਂ ਪਰਮਿੰਦਰ ਦੇ ਇਲੈਕਸ਼ਨ 'ਚ ਵੀ ਕਹਤਾ ਸੀ ਕਿ ਮੈਂ ਨਹੀਂ ਆ ਸਕਣਾ ਕਿਉਂਕਿ ਮੇਰੀ ਸਿਹਤ ਨਹੀਂ ਅਲਾਉ ਕਰਦੀ।
ਹੂੰ ਹੂੰ ਪਰਮਿੰਦਰ ਜੀ ਜਾਣਗੇ?
ਉਹ ਤਾਂ ਹੁਣ ਪਰਮਿੰਦਰ ਤੋਂ ਪੁੱਛੋ, ਮੈਨੂੰ ਥੋੜ੍ਹਾ ਪੁੱਛੋਗੇ।
ਨਹੀਂ, ਤੁਹਾਡੇ ਨਾਲ ਗੱਲ ਤਾਂ ਹੋਈ ਹੋਊਗੀ ਅੱਜ ਪਰਮਿੰਦਰ।
ਤਾਂ ਮੇਰੇ ਨਾਲ ਕੋਈ ਗੱਲ ਨਹੀਂ।
ਹੂੰ
ਤੁਹਾਨੂੰ ਵਰਕਰਾਂ ਨੇ ਕੀ ਰਾਏ ਦਿੱਤੀ, ਕੀ ਕਰਨਾ ਚਾਹੀਦਾ?
ਮੈਨੂੰ ਤਾਂ ਵਰਕਰਾਂ ਨੇ ਕਿਹਾ ਕਿ ਸਾਨੂੰ ਬਿਲਕੁਲ ਨਹੀਂ ਤੁਰਨਾ ਚਾਹੀਦਾ, ਸਾਨੂੰ ਬੈਠਣਾ ਚਾਹੀਦਾ, ਨਾ ਉਹਨੂੰ ਤੋਰਨਾ। ਜਿੱਥੇ ਵੀ ਗਿਆ ਉਹ, ਸਾਡੇ ਕਿਸੇ ਵਰਕਰ ਨੂੰ ਉਹਨਾਂ ਨੇ ਮੈਸੇਜ ਨਹੀਂ ਲਾਇਆ, ਕਿਸੇ ਨੂੰ ਬੁਲਾਇਆ ਨਹੀਂ ਗਿਆ।
ਹੂੰ
ਜੇਕਰ ਝੁੰਦਾ ਸਾਹਿਬ ਤੁਹਾਨੂੰ ਆ ਕੇ ਮਿਲਦੇ ਆ, ਤੁਹਾਡੇ ਕੋਲੇ ਆਉਂਦੇ ਆ, ਤਾਂ ਫਿਰ ਤੁਰਿਆ ਜਾ ਸਕਦਾ?
ਨਹੀਂ ਯਾਰ, ਮੈਂ ਤਾਂ ਤੁਰ ਹੀ ਨਹੀਂ ਸਕਦਾ, ਮੇਰੀ ਤਾਂ ਮੁਸ਼ਕਿਲ ਹੈ। ਮੈਂ ਤਾਂ ਪਰਮਿੰਦਰ ਨਾਲ ਵੀ ਕਹਿੰਦਾ ਸੀ, ਪਰਮਿੰਦਰ ਨੂੰ ਵੀ, ਕਿ ਮੇਰੀ ਸਿਹਤ ਤੇ ਅਲਾਊ ਨਹੀਂ ਕਰਦੀ।
ਢੀਂਡਸਾ ਸਾਹਿਬ, ਸੁਖਬੀਰ ਬਾਦਲ ਜੀ ਆਏ ਸੀ ਕੋਠੀ, ਉਹਨਾਂ ਨੇ ਕੀ ਕਿਹਾ, ਕੀ ਕੋਈ ਪ੍ਰਸਤਾਵ ਰੱਖਿਆ ਤੁਹਾਡੇ ਕੋਲ ਵੀ?
ਨਹੀਂ, ਉਹਨਾਂ ਨੇ ਪ੍ਰਸਤਾਵ ਕੋਈ ਨਹੀਂ ਦਿੱਤਾ। ਉਹਨਾਂ ਨੇ ਕਿਹਾ, ਮੈਂ ਕਿਹਾ ਦੇਖੋ, ਮੈਂ ਜਦੋਂ ਟੁੱਟ ਜੇ ਨਾ ਵਿਸ਼ਵਾਸ, ਸਭ ਤੋਂ ਵੱਡੀ ਗੱਲ ਹੈ ਵਿਸ਼ਵਾਸ ਟੁੱਟਿਆ।
ਜੀ।
ਉਹਨੇ ਜਿਵੇਂ ਹੁਣ ਤਾਂ ਮਾਫੀ ਮੰਗਦਾ ਸੀ ਬੱਚਿਆਂ ਦੀ ਤਰ੍ਹਾਂ, ਕਹਿੰਦਾ ਮੈਂ ਤਾਂ ਤੁਹਾਡਾ ਬੱਚਾ, ਮੈਂ ਮਾਫੀ ਮੰਗਦਾ, ਗਲਤੀ ਹੋ ਗਈ ਜੋ ਕੁਛ ਹੋਇਆ। ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ, ਤਾਂ ਨਾ ਮਾਫੀ ਦੀ ਗੱਲ ਹੈ ਨਾ ਹੋਰ ਹੈ, ਤੇ ਜੋ ਹੋਇਆ ਤਾਂ ਠੀਕ ਹੋਇਆ।
ਢੀਂਡਸਾ ਸਾਹਿਬ, ਪਹਿਲਾਂ ਵੀ ਦਰਬਾਰ ਸਾਹਿਬ ਦੇ ਵਿੱਚ ਵੀ ਬਾਦਲ ਸਾਹਿਬ ਨੇ ਕਿਹਾ ਸੀਗਾ ਵੀ ਜੋ ਗਲਤੀਆਂ ਹੋ ਗਈਆਂ ਵੀ ਦੁਬਾਰੇ ਨਹੀਂ ਹੋਣਗੀਆਂ, ਹੁਣ ਲੱਗਦਾ ਨਹੀਂ ਵੀ ਦੁਬਾਰੇ ਫਿਰ ਉਹੀ ਗਲਤੀਆਂ?
ਉਹ ਤਾਂ ਹੁਣ ਮੈਂ ਕੀ ਕਹਿ ਸਕਦਾ, ਮੈਂ ਅੱਜ ਕੁਛ ਨਹੀਂ ਕਹਿਣਾ ਜੀ। ਅੱਜ ਮੈਂ ਸਿਰਫ ਇਹ ਵਰਕਰਾਂ ਦੀ ਗੱਲ ਕਰਨੀ ਹੈ, ਹੋਰ ਮੈਂ ਕੋਈ ਗੱਲ ਕਰਨੀ।
ਕੱਲ੍ਹ ਮਜੀਠੀਆ ਸਾਹਿਬ ਨੇ ਵੀ ਆਪਣਾ ਨਿੱਜੀ ਰਾਏ ਦਿੱਤੀ ਹੈ।
ਉਹਦੀ ਆਪਣੀ ਨਿੱਜੀ ਰਾਏ ਸੀ, ਉਹਨਾਂ ਦੀ ਠੀਕ ਸੀ ਉਹਨਾਂ ਦੀ ਰਾਏ, ਧੰਨਵਾਦ ਉਹਨਾਂ ਦਾ।
ਹੁਣ ਢੀਂਡਸਾ ਪਰਿਵਾਰ ਵਰਕਰਾਂ ਦੀ ਜਿਹੜੀ ਗੱਲ ਹੈ ਉਹਦੇ ਤੇ ਮੋਹਰ ਲਗਾਏਗਾ ਕਿ ਨਹੀਂ ਚੱਲਣਾ ਚਾਹੀਦਾ?
ਉਹ ਤਾਂ ਨੈਚੁਰਲੀ ਅਸੀਂ ਤਾਂ ਅਜੇ ਵਰਕਰਾਂ ਨਾਲ ਕਰ ਰਹੇ ਹਾਂ, ਕੁਛ ਰਹਿ ਗਏ ਨੇ ਉਹਨਾਂ ਨਾਲ ਫੇਰ ਕਰਾਂਗੇ, ਕਿਉਂਕਿ ਇੰਨੇ ਤੁਹਾਨੂੰ ਪਤਾ ਨਹੀਂ ਸੀ ਵੀ ਇੰਨੇ ਵਰਕਰ ਆ ਜਾਣਗੇ, ਅਸੀਂ ਥੋੜ੍ਹੇ ਬੁਲਾਏ ਸੀਗੇ ਅਤੇ ਲੇਕਿਨ ਬਹੁਤੇ ਜ਼ਿਆਦਾ ਆ ਗਏ, ਉਹਨਾਂ ਦਾ ਬਹੁਤਾ ਇੰਤਜ਼ਾਮ ਨਹੀਂ ਅਸੀਂ ਕਰ ਸਕੇ। ਅਤੇ ਹੁਣ ਦੁਬਾਰਾ ਬੁਲਾਵਾਂਗੇ ਕੁਛ ਬੰਦਿਆਂ ਨੂੰ, ਬਰਨਾਲੇ ਵੀ ਜਾਵਾਂਗੇ, ਮਲੇਰਕੋਟਲੇ ਵੀ ਜਾਵਾਂਗੇ, ਉਹ ਵੀ ਉਹਨਾਂ ਥਾਂ 'ਤੇ ਪਤਾ ਲਵਾਂਗੇ ਜਾ ਕੇ।
ਢੀਂਡਸਾ ਸਾਹਿਬ, ਚਰਚਾ ਹੈ ਅਕਾਲੀ ਹਲਕਿਆਂ 'ਚ ਵੀ ਹੋਰ ਵੀ ਕੋਈ ਕਿਸੇ ਪਾਰਟੀ ਨੇ ਤੁਹਾਨੂੰ ਆਫਰ ਕੀਤਾ ਪਰਮਿੰਦਰ ਦੀ ਟਿਕਟ ਵਾਸਤੇ?
ਉਹਨਾਂ ਕੀਤਾ ਸੀ, BJP ਨੇ ਵੀ ਕਿਹਾ ਸੀਗਾ, ਕਾਂਗਰਸ ਨੇ ਵੀ ਕਿਹਾ ਸੀ। ਅਸੀਂ ਕਿਹਾ ਵੀ ਅਸੀਂ ਤਾਂ ਸਿਰਫ ਪੰਥਕ ਦੇ, ਅਸੀਂ ਵੀ ਉਦੋਂ ਵੀ ਪਿਛਲੀ ਵਾਰੀ ਵੀ ਕਿਹਾ ਸੀਗਾ, ਆਮ ਆਦਮੀ ਪਾਰਟੀ ਨੇ ਵੀ ਕਿਹਾ ਸੀ, ਇਹਨੇ ਵੀ ਕਿਹਾ ਸੀ, BJP ਨੇ ਵੀ, ਕਾਂਗਰਸ ਨੇ ਵੀ ਕਿਹਾ ਸੀ।
ਇਸ ਵਾਰ ਤਾਂ ਨਹੀਂ ਆਮ ਆਦਮੀ ਪਾਰਟੀ ਤੋਂ, ਇਸ ਵਾਰ ਤਾਂ ਨਹੀਂ ਆਮ ਆਦਮੀ ਪਾਰਟੀ ਤੋਂ ਕੋਈ।
ਨਹੀਂ ਨਹੀਂ।